ਅੱਜ ਭੈਣੀ ਬਾਗਾ ਤੋਂ ਇੱਕ ਮਿਸਾਲੀ ਪਹਿਲ ਦੇਖਣ ਨੂੰ ਮਿਲੀ, ਜਦੋਂ ਹੜ੍ਹ ਪੀੜਤਾਂ ਦੀ ਮਦਦ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ DAP ਖਾਦ ਅਤੇ ਕਣਕ ਦੀਆਂ ਟਰਾਲੀਆਂ ਭੇਜੀਆਂ ਗਈਆਂ। ਇਹ ਮਦਦ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜ, ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਅਤੇ ਸੂਬਾ ਕਮੇਟੀ ਮੈਂਬਰ ਲਛਮਣ ਸਿੰਘ ਚੱਕ ਅਲੀ ਸ਼ੇਰ ਦੀ ਅਗਵਾਈ ਹੇਠ ਕੀਤੀ ਗਈ।
ਮੈਂ ਜਗਜੀਤ ਸਿੰਘ, ਪਿੰਡ ਦੁੱਲੇਵਾਂ ਤੋਂ ਕਿਸਾਨ ਯੂਨੀਅਨ BKU Dakaunda ਦਾ ਭੀਖੀ ਬਲਾਕ ਦਾ ਜਨਰਲ ਸਕੱਤਰ ਬੋਲਦਾ। ਅੱਜ ਮਾਨਸਾ ਜ਼ਿਲ੍ਹੇ ਦਾ ਇੱਕ ਕਾਫਲਾ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾ ਰਹੇ ਹਾਂ, ਜਿਵੇਂ ਕਣਕ, DAP, ਕਿਉਂ ਬਹੁਤ ਫਸਲ ਉੱਤੇ ਤਬਾਹੀ ਹੋਈ ਹੈ ਫਸਲਾਂ ਦੀ। ਉਹ ਕਣਕਾਂ ਬੀਜਣ ਕਿਵੇਂ ਵਾਹਣ ਵਿਹਲੇ ਪਏ ਨੇ, ਉਹਨਾਂ ਕੋਲੇ ਬੀਜ ਤੇ DAP ਦੀ ਕਿੱਲਤ ਹੈ। ਉਹ DAP ਤੇ ਬੀਜ ਤੇਲ ਵਾਸਤੇ ਅਸੀਂ ਪੈਸੇ ਕੈਸ਼ ਦੇ ਕੇ ਆਵਾਂਗੇ ਤੇ ਉਹਨਾਂ ਦੀ ਮਦਦ ਵਾਸਤੇ ਅੱਜ ਇੱਕ ਵੱਡਾ ਕਾਫਲਾ ਮਾਨਸਾ ਜ਼ਿਲ੍ਹੇ ਦਾ ਭੈਣੀ ਬਾਗਾ ਇਕੱਠਾ ਹੋ ਕੇ ਉੱਥੇ।
ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਵਾਸਤੇ ਰੇਹ, DAP, ਕਣਕ ਅਤੇ ਹੋਰ ਸਮੱਗਰੀ ਤੇ ਫਾਜ਼ਿਲਕਾ ਦੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਲੈ ਕੇ ਜਾ ਰਹੇ ਹਾਂ। ਸਾਰੇ ਸਰਕਾਰ ਦੇ ਜਿਹੜੀ ਵਾਅਦਿਆਂ ਦੀ ਪੋਲ ਨਿਕਲੀ ਹੈ, ਜਿਹੜੇ ਕਹਿੰਦੇ ਸੀ ਅਸੀਂ ਪਹਿਲਾਂ ਪਹਿਲਾਂ ਚੈੱਕ ਦੇ ਦਾਂਗੇ, ਪਰ ਸਮੁੱਚੀਆਂ ਸਿੱਖ ਸੰਸਥਾਵਾਂ, ਧਾਰਮਿਕ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਅਸੀਂ ਭਾਰਤ ਕਿਸਾਨ ਏਕਤਾ ਡਕੌਂਦਾ ਵੱਲੋਂ ਸਮੁੱਚੇ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਇਹ ਕਣਕ, ਤੇਲ ਅਤੇ ਹੋਰ ਸਮੱਗਰੀ ਲੈ ਕੇ ਫਿਰੋਜ਼ਪੁਰ ਤੇ ਆਪਣਾ ਫਾਜ਼ਿਲਕਾ ਲਈ ਰਵਾਨੇ ਹੋ ਰਹੇ ਹਾਂ।